ਹੈਲੋ ਜੀ, ਸਤਿ ਸ੍ਰੀ ਅਕਾਲ। ਦੁਲਟ ਬਲੌਗ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹੁਣ ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਦੁਪਹਿਰ ਦਾ ਟਾਈਮ ਹੋਇਆ ਪਿਆ ਹੈਗਾ ਨਾ। ਪੀੜ੍ਹੀਆਂ ਆਪਣੀਆਂ ਬੁਣੀਆਂ ਗਈਆਂ ਲਗਭਗ, ਮਤਲਬ ਦੋ ਕੁ ਰੱਸੀਆਂ ਪੈਣਗੀਆਂ ਹਨਾ ਇਹ ਵੀ।
ਹੂੰ।
ਤੇ ਜਿਹੜੀ ਸਾਰਿਆਂ ਨੂੰ ਪਹਿਲਾਂ ਪਰੋਣੀ ਤੀ, ਉਹਦੀ ਸਾਰਿਆਂ ਨੂੰ ਲਾਸਟ ਤੇ ਵਾਰੀ ਆਈ ਹੈਗੀ। ਉਹ ਤਾਂ ਵਿਚਾਰੀ ਦੇੜ ਕੇ ਵੀ ਦੁਬਾਰੇ ਫੇਰ ਬੁਣੀ ਹੈਗੀ।
ਬੀਬੀ ਕੀ ਵੰਡੋਗੇ ਅੱਜ?
ਹੈ
ਹੈਂ?
ਹੈਂ ਕੀ ਲਿਆ ਦੇ।
ਲੱਡੂ ਪਏ ਨੇ।
ਤੁਸੀਂ ਲੈ ਕੇ ਆਓ ਪੈਨਸ਼ਨਦਾਰ ਦਾ।
ਮੇਰੀ ਪਿਲਸਣੀ ਨਹੀਂ ਆਈ।
ਪੈਨਸ਼ਨ ਹੀ ਬੰਦ ਕਰਤੀ।
ਕਿੰਨੇ ਮਹੀਨੇ
ਆਹੋ, ਐ ਕੀ ਬੰਦਾ।
ਬੇਬੇ ਵਾਲੀ ਗੱਲ ਹੋ ਗਈ, ਦੋ ਪੈਨਸ਼ਨਾਂ ਤਿੰਨ ਆ ਕੇ ਵਿਚਾਰੀ ਦੇ ਬੰਦ ਹੋ ਗਈਆਂ।
ਕੱਟੇਗੀ ਕਿ ਕੀ ਕੀ ਗੱਲ ਹੋ ਗਈ?
ਬੇਬੇ ਦੇ ਵੀ ਇੱਕ ਵਾਰੀ ਮਿਲੀ ਸੀ।
ਨਾ ਕੱਟ ਗਈ ਬੀਬੀ?
ਹਾਂ, ਕਟੀ ਨਹੀਂ ਪੁੱਤ, ਤੂੰ ਹੀ ਬੰਦ ਬੰਦ ਹੋ ਗਈ ਮਗਰੋਂ।
ਅੱਛਾ।
ਗਰੀਬਾਂ ਨੂੰ ਦਾਨ ਕਰਨ ਲੱਗ ਗਏ ਇਹਨਾਂ ਦੀ ਪੈਨਸ਼ਨ।
ਹੂੰ।
ਅੱਛਾ ਜੀ।
ਹੋਰ ਹੋਰ ਕਹਿੰਦੇ ਹੜਾਂ ਵਾਲਿਆਂ ਨੂੰ ਪਾਤੀ, ਹੜਾਂ ਵਾਲਿਆਂ ਨੂੰ ਤਾਂ ਇੱਕ ਪਾਈ ਹੈਗੀ।
ਹੈਂ? ਉਹ ਮਾਰੀ ਜਾਂਦੇ ਹੁਣੇ, ਉਹ ਨਹੀਂ ਆਈ।
ਸਭ ਦੀ ਆ ਗਈ, ਸਭ ਦੀ ਆ ਗਈ, ਮੇਰੀ ਨਹੀਂ ਆਈ ਕੱਲੀ ਦੀ।
ਹੂੰ। ਹੂੰ। ਕੱਸਦੀ ਹੋ ਇਹ?
ਹੋਰ
ਇੱਥੇ ਜਾ ਕੇ ਤਾਂ ਨਾ ਹੱਥ ਰਹਿ ਜਾਂਦੇ ਨੇ।
ਹੋਰ ਹੱਥ ਨਹੀਂ ਪੈਂਦੀ। ਇੱਕ ਉਹ ਹੈਗਾ ਇਹ ਬੈਂਤ, ਜੇ ਸੂਤ ਹੋਵੇ ਫੇਰ ਵੀ ਗੱਲ ਕੁਛ ਹੋਰ ਹੈ।
ਐ ਤੇ ਨੀ ਨਾ ਤਾਂ ਮੈਂ ਮਿੰਟ ਚ ਬੁਣਤੀ ਤੀ, ਝੂਠ ਵਾਂਗੂ ਹੀ ਬੁਣੀ ਗਈ ਤੇ ਤਾਂ ਬੀੜੀ ਜੀ।
ਆਹ ਤਾਂ ਸੂਤ ਹੈਗਾ ਉਹ ਬੈਂਤ ਵਾਲੀ।
ਆਹਾ ਆਹਾ, ਘੰਟੇ ਕੁ ਚ।
ਹੂੰ
ਅੱਛਾ।
ਹੋਰ ਤਾਂ ਉਦੋਂ ਮੈਂ ਇੱਥੇ ਬੈਠੀ ਬੈਠੀ
ਕਿਉਂ ਐਨੇ ਸੋਹਣੇ ਤਾਂ ਉਹ ਮੰਮੀ ਉਹ ਪਾਇਆ ਤੇ ਡਿਜ਼ਾਈਨ ਉਹਦੇ ਚ ਬੀਬੀ।
ਹੂੰ।
ਐਨੇ ਸੋਹਣਾ ਤਾਂ ਡਿਜ਼ਾਈਨ ਪਾਇਆ ਤੁਸੀਂ ਕਹਿੰਦੇ ਸੀ।
ਉਹ ਨਹੀਂ ਕਹਿੰਦੀ ਵੀ ਆਹ ਕਹਿਣਾ ਮੈਂ ਘੰਟੇ ਕੁ ਚ ਬੁਣੀ ਤੇ ਉਹ ਤਾਂ ਮਗਰੋਂ ਜਾ ਕੇ ਸੋਇਆ ਨਾਲ ਨੰਗਾਈਆਂ ਮਸਾਂ।
ਲੈ ਨਾ, ਜੇ ਹੁਣ ਆਪਾਂ ਇਹ ਤੇ ਦੌਣ ਨਾ ਪਾਉਂਦੇ, ਸਾਰੀ ਸੂਤ ਦੀ ਬੁਣਦੇ ਨਾ, ਫਿਰ ਇਹ ਢਿੱਲੀ ਜ਼ਰੂਰ ਹੁੰਦੀ। ਇਹਦਾ ਬਾਟਰ ਲਹੀ ਜਾਂਦਾ ਹੈਗਾ ਸੂਤ ਦਾ, ਫਿਰ ਇਹ ਢਿੱਲੀ ਹੋ ਜਾਂਦੀ ਹੈਗੀ।
ਹੂੰ।
ਹਾਏ, ਅੱਜ ਮੌਸਮ ਫੇਰ ਚੇਂਜ ਲੱਗਦਾ, ਹੁਣ ਐ ਲੱਗਦਾ ਵੀ ਮੀਂਹ ਆਊ ਅੱਜ। ਬੱਦਲਬਾਈ ਜੀ ਹੋਣ ਲੱਗ ਗਈ, ਸੂਰਜ ਚੰਗੀ ਤਰ੍ਹਾਂ ਨਿਕਲਿਆ ਨਹੀਂ ਹੈਗਾ ਨਾ। ਰਾਤ ਮੈਨੂੰ ਸਾਰੀ ਰਾਤ ਫਿਕਰ ਲੱਗਿਆ ਰਿਹਾ, ਮੈਂ ਕਿਹਾ ਕਿਤੇ ਰਾਤ ਨੂੰ ਮੀਂਹ ਨਾ ਜੇ ਵੀ ਚਾਰ ਢੱਕਣਾ ਪਊਗਾ। ਮੈਂ ਤਾਂ ਕੱਲ ਦਿਨੇ ਢਕਿਆ ਨਾ, ਮੈਂ ਕਿਹਾ ਚੱਲ ਕਿਹੜਾ ਆਉਂਦਾਗਾ। ਸ਼ਾਮ ਨੂੰ ਸਾਰੀ ਲੱਗ ਗਈ ਮੀਂਹ ਆਊ ਮੀਂਹ ਆਊ, ਫਿਰ ਮੈਨੂੰ ਇੰਨਾ ਡਰ ਲੱਗੇ। ਮੈਂ ਕਿਹਾ ਚੱਲ ਰਾਤ ਲੰਘ ਜੇ, ਦਿਨੇ ਤਾਂ ਢਕਿਆ ਜਾਂਦਾ ਨਾ, ਰਾਤ ਨੂੰ ਔਖਾ ਹੋ ਜਾਂਦਾ ਉੱਠ ਕੇ ਜਾਣਾ, ਠੰਡ ਲੱਗਦੀ ਹੈ ਭਈ। ਨਾਲੇ ਚਾਰ ਤੇ ਚੜਨਾ ਕਿਹੜਾ ਸੌਖਾ ਹੈਗਾ।
ਠੰਡ ਡਰ ਵੀ ਲੱਗਦਾ ਭਾਈ।
ਹੋਰ ਇੱਕ ਉਧਰੋਂ ਸਾਡਾ ਉਹ ਬੱਲਬ ਜਿਹਾ ਚੱਲਦਾ ਹੈਗਾ ਸਮਾਰ ਕੇ, ਨਾਲੇ ਪਸ਼ੂ ਉੱਠ ਖੜਦੇ ਨੇਗੇ, ਫਿਰ ਬਾਂ ਬਾਂ ਲੱਗ ਜਾਂਦੇ ਨੇ ਉਹਦੀ ਕਰਨ। ਦੱਸਿਓ ਕਿਹੜੀ ਪੀੜ੍ਹੀ ਸੋਹਣੀ ਲੱਗਦੀ ਹੈ ਤੁਹਾਨੂੰ? ਇਹ ਐਵੇਂ ਆ ਗੋਲ ਘੇਰੇ ਦੀ ਆ ਗਈ।
ਹੂੰ।
ਉਹਨੂੰ ਕੀ ਕਹੀਏ,
ਸੱਪ ਸਪੋਲੀ,
ਉਹਨੂੰ ਕੀ ਕਹੀਏ ਹੁਣ? ਡੇਡੀਆਂ ਵੇਲਾਂ ਵਿੰਗ ਤਲਿੰਗੇ।
ਸੱਪ ਸਪੋਲੀ ਨੇ।
ਚਲੋ ਹੁਣ ਆਏ ਕੋਈ ਫਿਕਰ ਨਹੀਂ ਹੈਗਾ ਨਾ, ਜਦੋਂ ਕੋਈ ਪ੍ਰੋਗਰਾਮ ਕੱਢ ਨਹੀਂ ਚੱਕ ਕੇ ਕੱਢੀਆਂ ਜਾਂਦੀਆਂ ਨੇ, ਨਹੀਂ ਫਿਰ ਗੁਆਂਢੀਆਂ ਦੇ ਭੱਜਣਾ ਪੈਂਦਾ ਹੈਗਾ, ਫਲਾਨੇ ਪੀੜੀ ਨਹੀਂ ਹੈਗੀ ਤੇ ਉਹ ਪੀੜੀ ਨਹੀਂ ਹੈਗੀ। ਸਾਡੇ ਤਾਂ ਬਈ ਗਵਾਂਢ 'ਚ ਵੀ ਸਾਰੇ ਦੇ ਮਤਲਬ ਫੱਟੀਆਂ ਫੁੱਟੀਆਂ ਹੋਣਗੀਆਂ ਪੀੜੀਆਂ, ਕਿਸੇ ਦੇ ਹੈਗੀ ਨਹੀਂ ਇੰਨੀਆਂ।
ਸਭ ਦੇ ਨੇ।
ਪਤਾ ਨਹੀਂ ਜਦੋਂ ਕੋਈ ਪ੍ਰੋਗਰਾਮ ਹੁੰਦਾ ਉਹ ਤਾਂ ਕੋਈ ਕੱਢ ਕੇ ਨਹੀਂ ਦਿੰਦੀ ਹੈਗੀ।
ਸਭ ਕੋਈ ਨਹੀਂ ਦਿੰਦਾ, ਅਗਲਾ ਕਹਿੰਦਾ ਸਾਡੇ ਮਿਲਦੇ ਨਹੀਂ।
ਨਾ ਆਪਦੇ ਪ੍ਰੋਗਰਾਮ 'ਚ ਹੀ ਨਹੀਂ ਕੱਢਦੀਆਂ, ਕਿੰਨੇ ਤਾਂ ਔਖੇ ਹੁੰਦੇ ਹੁੰਦੇ ਹੈਗੇ, ਕਹਿੰਦੇ ਹੁੰਦੇ ਹੈਗੇ ਵੀ ਤੁਹਾਡਾ ਮਿਸਤਰੀ ਹੋ ਤੁਸੀਂ, ਆਪ ਹੀ ਘਰੇ ਬਣਾ ਲਿਆ ਕਰੋ।
ਹੂੰ।
ਪਤਾ ਨਹੀਂ ਪਤਾ ਨਹੀਂ ਵੀ ਜਾਣੇ ਵਧ ਜਾਂਦੇ ਨੇ, ਐ ਹੋ ਜਾਂਦਾ ਨਾ।
ਅੱਗੇ ਤਾਂ ਤੇਰੀ ਤਾਈ ਹੋਰਾਂ ਬਥੇਰੇ ਬੁਣਦੀਆਂ ਹੁੰਦੀਆਂ।
ਤਾਈ ਹੋਰਾਂ ਤਾਂ ਬੁਣਦੀਆਂ ਨਹੀਂ ਆ।
ਹੂੰ।
ਅੱਛਾ।
ਵਾਧੂ ਬਰਾਬਰ ਹੀ ਬੁਣੀ ਜਾਂਦੇ ਸਾਡੇ ਹੀ।
ਤਾਈ ਤੇ ਮਨ ਕਰੇ ਹੁਣ ਵੀ ਇਹੋ ਜਿਹਾ ਕੁਛ ਉਹ ਕਰੀ ਜਾਂਦੀ ਰਹਿੰਦੀ, ਉਹਦਾ ਹੱਥ ਖੜਦਾ ਨਹੀਂ ਹੈਗਾ।
ਹੋਣਗੀਆਂ। ਤਾਈ ਤੇ ਤਾਈ ਕੋਲ ਤਾਂ ਹੈਗੀ ਨੀ।
ਹੂੰ ਕਿਸੇ ਕਿਸੇ ਬੰਦੇ ਨੂੰ ਸ਼ੌਂਕ ਹੁੰਦਾ ਗਾ। ਜਾਂ ਉਧਰੋਂ ਕੋਰੋ ਤਾਈ ਤੇ ਇੱਧਰ ਇਹ ਫਿਰ ਬੇਬੇ ਜੀ ਕੇ ਜਵਾਕ ਛੋਟੇ ਨੇਗੇ ਨਾ, ਕੁੜੀਆਂ ਵਿਚਾਰੀਆਂ ਨਿਆਣੀਆਂ ਨੇਗੀਆਂ, ਉਹ ਤਾਂ ਕਿੱਥੋਂ ਕਰਨ, ਬੇਬੇ ਜੀ ਵਿਚਾਰੀ ਆਪ ਹੋਏਗੀ।
ਉਹ ਬੁਣੀ ਜਾਂਦੀ। ਪਹਿਲੇ ਬੁੜੀਆਂ ਤਾਂ ਸਾਰੀ ਬੁਣਦੀਆਂ ਸੀ।
ਹੁਣ ਵੀ ਇਹਨੂੰ ਨਹੀਂ ਸਰਦਾ ਉਹ ਤਾਂ ਕਰੂਗਾ ਹੀ।
ਹੁਣ ਬਸ ਆਏ ਫੱਟੀਆਂ ਫੁੱਟੀਆਂ ਲੈ ਲੈਂਦਾ ਅਗਲਾ।
ਜੇ ਇਹਨੂੰ ਨਹੀਂ ਆਉਂਦਾ ਹੈਗਾ ਉਹ ਅਗਲਾ ਫਿਰ ਉਹ ਮਾਰ ਪਾ ਲੈਂਦਾ, ਫਿਰ ਹੁਣ ਕਿਵੇਂ ਤਾਂ ਅਗਲਾ ਟਾਈਮ ਪਾਸ ਕਰਦਾ ਹੀ ਹੈ,
ਉਹੀ ਤਾਂ ਕਹਿੰਦੀ।
ਤੇ ਕਰਨਾ ਪੈਂਦਾ ਹੈਗਾ। ਹੁਣ ਆਪਣਾ ਕੱਪੜਾ ਹਜੇ ਮਿਲਿਆ ਨਹੀਂ ਹੈਗਾ ਨਾ ਮੈਨੂੰ, ਐਸ ਮੈਂ ਤਿੰਨੇ ਪੀੜੀਆਂ ਤੇ ਇੱਕੋ ਜਿਹਾ ਲੈ ਕੇ ਲਾ ਦੂੰਗੀ। ਕੱਲ ਭਾਈ ਆਇਆ ਨਹੀਂ ਹੈਗਾ, ਹੁਣ ਦੇਖਦੇ ਮੰਗਲਵਾਰ ਨੂੰ, ਜੇ ਕੱਲ ਨੂੰ, ਅੱਜ ਐਤਵਾਰ ਹੈਗਾ, ਪਰਸੋਂ ਤੱਕ ਆਊਗਾ ਨਾ, ਫਿਰ ਲੈ ਕੇ ਲਾਉਂਗੀ, ਫਿਰ ਸਾਰੀਆਂ ਪੀੜੀਆਂ ਤੇ ਇੱਕੋ ਜਿਹਾ ਲਾ ਦਾਂਗੇ, ਸੋਹਣੀਆਂ ਲੱਗਦੀਆਂ ਨੇਗੀਆਂ।
ਹੂੰ।
ਲੱਕੜ ਦੀਆਂ ਪੀੜੀਆਂ ਤੇ ਇਹਦੇ ਕੋਲ ਕੁਝ ਵੀ ਨਹੀਂ ਲੱਗਦਾ, ਉਹ ਤਾਂ ਇੰਨੀ ਇੰਨੀ ਰਹਿ ਗਈਆਂ, ਹੇਠਾਂ ਹੀ ਰਹਿ ਗਈਆਂ, ਉਹਦਾ ਬੈਠਣ ਲੱਗੇ ਵੀ ਔਖਾ।
ਉਹ ਤਾਂ ਐਂ ਲੱਗਦਾ ਵੀ ਕਿਵੇਂ ਬਹਿੰਦੇ ਸੀ ਉਹਦੇ ਤੇ।
ਹਾਂ, ਉਹ ਦੂਜੇ ਤਾਂ ਮੈਨੂੰ ਲੱਗਦਾ ਫੱਟੀਆਂ ਹੋਣਗੀਆਂ, ਜਿਵੇਂ ਉਹ ਗੋਲ ਜੀ ਫੱਟੀ ਆਪਣੀ ਉਹ ਦੂਜੀ ਹੈਗੀ।
ਹੂੰ।
ਤੇਰੀ ਬੰਤ ਮਾਸੀ ਨੀ ਉੱਚੇ ਪੀੜ ਤੇ ਬਹਿੰਦੀ, ਕਹਿੰਦੀ ਮੈਨੂੰ ਤਾਂ ਛੋਟੀ ਨੀਵੀਂ ਪੀੜ੍ਹੀ ਵਧੀਆ ਲੱਗਦੀ ਲੈ।
ਹਾਂ ਲੈ ਅੱਛਾ ਜੀ।
ਹੋਰ ਜੇ ਉਹਨੂੰ ਕੁਰਸੀ ਦੇ ਦਿੰਦੇ, ਕਹਿੰਦੀ ਮੈਂ ਨਹੀਂ ਬਹਿੰਦੀ, ਮੈਨੂੰ ਤਾਂ ਪੀੜ੍ਹੀ ਦਿਓ ਨੀਵੀਂ ਜਿਹੀ।
ਹਾਂ, ਕੁਰਸੀ ਤੇ ਚੱਲ ਬੈਠਣਾ ਔਖਾ ਹੈਗਾ, ਉਹ ਪੀੜ੍ਹੀ ਤਾਂ ਉੱਚੀ ਠੀਕ ਰਹਿੰਦੀ ਹੈ।
ਖਬਰ ਕਿਉਂ ਨਹੀਂ ਬਹਿੰਦੀ, ਬਸ ਉਹ ਤਾਂ ਬੈਠਿਆ ਜਾਂਦਾ ਨਾ ਹਜੇ ਗੋਡੇ ਗੁੱਡੇ ਲੋਟ ਨੇ।
ਅੱਛਾ।
ਹੂੰ।
ਕਿਸੇ ਨੂੰ ਕੋਈ ਪ੍ਰੋਬਲਮ, ਕਿਸੇ ਨੂੰ ਕੋਈ, ਉਹਦੇ ਗੋਡੇ ਠੀਕ ਹੋਣਗੇ।
ਹੂੰ।
ਤੇ ਹੁਣ ਮੈਂ ਮੱਝਾਂ ਬੰਨ ਕੇ ਆਉਣੀ ਆ, ਦਸ ਕੁ ਮਿੰਟ ਰਹਿੰਦੇ ਸੀਗੇ, ਮੈਂ ਕਿਹਾ ਚੱਲ ਮੈਂ ਉਹਨਾਂ ਟਾਈਮ ਇੱਥੇ ਨਾ ਆਪਾਂ ਵੀਡੀਓ ਸ਼ੁਰੂ ਕਰ ਲੈਂਦੇ ਹੈਗੇ। ਚਾਹ ਪਾਣੀ ਸਾਰੇ ਪੀ ਹਟੇ ਸੀ, ਹਜੇ ਭਾਂਡੇ ਰਹਿੰਦੇ ਨੇ ਸਾਫ਼ ਕਰਨ ਵਾਲੇ।
ਜਿੰਨੀ ਕੁ ਤੂੰ ਪਾਉਂਦੇ ਪਾ ਲਾ, ਜਿਹੜੀ ਰਹਿ ਗਈ ਮੈਂ ਪਾ ਦੂੰ। ਇੱਕੋ ਹੀ ਰੱਸੀ ਦੇਣੀ ਰਾਜ।
ਹਾਂ, ਇੱਕੋ ਹੀ ਦੇਣੂ।
ਹੂੰ।
ਕਿਉਂ ਗਲਤ ਹੋ ਗਈ?
ਗਲਤ ਪੈ ਗਈ, ਦੇਖਿਓ ਹੀ ਨਹੀਂ।
ਮੈਂ ਵੀ ਆਖਿਆ ਮੈਂ ਕਿਹਾ ਕਿੱਧਰ ਨੂੰ ਕੁਛ ਜਾਈ ਜਾਂਦਾ ਗਾ।
ਹੂੰ। ਅਰੇ ਆਹ ਪੀੜ੍ਹੀ ਛੋਟੀ ਆ।
ਦੌੜ ਕਰਕੇ ਲੱਗਦੀ।
ਨਹੀਂ।
ਹੋਰ ਆ ਇਹਦੇ ਤੋਂ ਛੋਟ, ਇਹਦੇ ਤੋਂ ਵੱਡੀ ਹੈ।
ਨਾ ਨਾ, ਆਈ ਨਹੀਂ ਕਹਿੰਦੀ ਚੌੜੀ।
ਅੱਛਾ।
ਆਹ ਤਾਂ ਕਿੱਡੇ ਕਿੱਡੇ ਪਈਆਂ ਨੇ।
ਉਹ ਲੱਗਦਾ ਹੈ।
ਮਿਲ ਲਾ ਮਿਲ ਲਾ ਨਾਲ ਲਾ ਕੇ।
ਗਿੱਠਾਂ ਮੇਰੇ ਲੋ।
ਬੀਬੀ ਕਹਿੰਦੀ ਹੱਥ ਨਹੀਂ ਲੱਗਦਾ ਇਹਦੇ ਵਿੱਚ ਦੀ। ਹੁਣ ਮੈਂ ਇਹਦੇ ਨਾਲ ਦੇਖਦੀ ਹਾਂ ਕੁੰਡੀ ਨਾਲ।
ਦੋ ਦੋ ਗਿੱਠਾਂ ਨਹੀਂ ਆ।
ਹੂੰ
ਮੈਨੂੰ ਤਾਂ ਵੱਡੀਆਂ ਲੱਗਦੀਆਂ ਨੇ। ਲੈ ਹੋਰ ਰਾਜੇ।
ਭਾਈ ਮੈਂ ਤਾਂ ਕੁੰਡੀ ਨਾਲ ਹੀ ਦੇਖੂੰਗੀ।
ਨਾ ਕੁੜੀ ਤਾਂ ਉਨੀ ਛੋਟੀ ਕਰ ਰੱਖਿਓ।
ਦੇਖ।
ਦੌਣ ਨਹੀਂ ਛੋਟੀ ਕਰ ਰੱਖੀ ਹੈਗੀ, ਦੌਣ ਨਹੀਂ ਛੋਟੀ ਕਰੀ ਹੋਈ ਹੈ।
ਹੈ। ਹੂੰ। ਹੁਣ ਤਾਂ ਉੱਡੀਆਂ ਉੱਡੀਆਂ।
ਜੇ ਮੁਸ਼ਕਲ ਕੀ ਬਾਤ ਜੇ।
ਚੁੱਭਦੀ ਚੱਬਦੀ ਤਾਂ ਕੋਈ ਨਾ ਪੀੜੀ।
ਨਾ ਚੁੱਭਦੀ ਤਾਂ ਕਾਹਨੂੰ, ਗਰਮੀਆਂ 'ਚ ਬੇਸ਼ੱਕ ਨਾ ਗਰਮ ਜੀ ਹੋਵੇ, ਕਹਿੰਦੇ ਨੇ।
ਉਹ ਕੱਪੜਾ ਲੱਗ ਗਿਆ ਜਦੋਂ ਫੇਰ ਕਾਹਨੂੰ ਗਰਮ ਹੋ।
ਗਰਮੀਆਂ 'ਚ ਦੇਖ ਆਪਣੇ ਹੈਗੇ ਨੇ ਬੈਂਤ ਦੇ ਮੰਜੇ, ਭਈ ਬਿਨਾਂ ਉਸ ਤੋਂ ਤਾਂ ਬੈਠਾ ਨਹੀਂ ਜਾਂਦਾ ਹੈਗਾ। ਹੁਣ ਮੈਂ ਬਣਾਉਣੀ ਹੈਗੀ ਘਿਓ ਥੋੜਾ ਜਿਹਾ, ਜਿਹੜੀ ਆਪਾਂ ਨਾ ਕਰੀਮ ਲਾ ਲੈਂਦੇ ਹੈਗੇ, ਗੜਬੀ ਕੁ ਕਰੀਮ ਦੀ ਹੋ ਗਈ ਸੀਗੀ, ਉਹਦਾ ਥੋੜਾ ਜਿਹਾ ਘਿਓ ਬਣ ਜੂਗਾ। ਖਾਣ ਦੇ ਕੰਮ ਤਾਂ ਉਹ ਆਉਂਦੀ ਨਹੀਂ ਹੈਗੀ ਨਾ, ਮੈਂ ਘਟਾ ਲੈਂਦੀ ਆ ਕਿਉਂਕਿ ਨਿਕਲੂਗਾ ਨਹੀਂ ਗਾ ਨਾ। ਇੱਧਰ ਲੱਸੀ ਪਈ ਹੈ, ਇਹ ਹੁਣ ਮੈਂ ਦੇਖਦੀ ਹਾਂ, ਕੁੰਡਾ ਧਰਿਆ ਹੋਇਆ ਉਧਰ ਕੁੱਤਿਆਂ ਦਾ, ਕਤੂਰਿਆਂ ਦਾ, ਉਹਨਾਂ ਨੂੰ ਪਾਇਆ ਆਉਂਗੀ। ਘਰੇ ਨਹੀਂ ਹੁਣ ਮੈਂ ਆਉਣ ਦਿੰਦੀ ਹੈਗੀ ਕੁੱਤੇ ਨਾ, ਫਿਰ ਬਾਹਲਾ ਕੁਛ ਆ ਜਾਂਦਾ ਗਾ, ਲਾਣਾ ਬਾਣਾ ਉਹਨਾਂ ਦਾ ਸਾਰਾ ਪਰਿਵਾਰ ਹੀ ਆ ਜਾਂਦਾ। ਚਲੋ ਤੇ ਰੱਖਾਂਗੇ, ਛੇਤੀ ਬਣ ਜੂਗਾ ਨਾ, ਨਹੀਂ ਫਿਰ ਹੇਠਾਂ ਤੋਂ ਲੱਗ ਜਾਂਦਾ ਗਾ। ਬਾਹਰ ਨਿਕਲਦਾ ਪਾਣੀ ਪੂਣੀ ਪਾਈ ਜਾਂਦੇ ਰਹਿੰਦੇ ਹਾਂ। ਪੀੜੀਆਂ ਦਾ ਕੰਮ ਨਿਬੜ ਗਿਆ, ਉਹ ਬੀਬੀ ਨੇ ਅੰਦਰ ਸਾਂਭਤੀਆਂ। ਹਜੇ ਮੇਰੇ ਬਾਲਟੀ ਬੂਲਟੀ ਜਿਹਦੇ ਵਿੱਚ ਆਪਣੇ ਗੋਲੇ ਨੇਗੇ, ਉਹ ਚੱਕ ਕੇ ਸਾਂਭਣ ਵਾਲੀ ਹੈਗੀ। ਉਹਦੇ ਵਿੱਚ ਮੈਂ ਸਾਰਾ ਕੁਛ ਹੀ ਪਾ ਰੱਖਿਆ ਹੈਗਾ। ਜਦੋਂ ਕੋਈ ਚੀਜ਼ ਦੀ ਲੋੜ ਹੁੰਦੀ ਹੈ ਨਾ, ਫਿਰ ਇੱਕ ਥਾਂ ਲੱਭੀ ਜਾਂਦੀ ਹੈਗੀ ਨਾ, ਪਤਾ ਹੁੰਦਾ ਗਾ। ਜੇ ਆਪਾਂ ਬੋਰੀਆਂ ਬੂਰੀਆਂ 'ਚ, ਪਹਿਲਾਂ ਸਾਡੇ ਨਾ ਬੋਰੀ 'ਚ ਪਾਏ ਹੋਏ ਸੀ ਕੋਲੇ, ਮੈਨੂੰ ਬਹੁਤ ਔਖਾ ਲੱਗਦਾ ਉਹਦੇ ਵਿੱਚ ਚੂਹੀਆਂ ਚਾਹੀਆਂ ਵੜ ਜਾਂਦੀਆਂ, ਕੱਢਣੀ ਚੀਜ਼ ਔਖੀ ਲੱਗਦੀ। ਹੁਣ ਇਹਦੇ ਵਿੱਚ ਚੱਲ ਕੁਛ ਨਹੀਂ ਵੜਦਾ ਹੈਗਾ। ਤੇ ਹੁਣ ਕੱਪੜਾ ਲੀੜਾ ਘਿਓ ਬਣਾ ਕੇ ਫੇਰ ਲਾਹੂੰ ਤਾਰ ਤੋਂ, ਕਿਉਂਕਿ ਅੱਜ ਤਾਂ ਮਸਾਂ ਹੀ ਸੁੱਕਣਗੇ, ਮੌਸਮ ਹੈ ਨਹੀਂ ਸੀ ਇੰਨਾ ਵਧੀਆ ਨਾ। ਲਓ ਜੀ, ਹਜੇ ਬਣਦਾ ਘਿਓ, ਮੈਂ ਉਹਨੇ ਭਾਂਡੇ ਭੁੰਡੇ ਸਾਫ਼ ਕਰਦੀ ਹਾਂ, ਹੋਰ ਕੰਮ ਧੰਦੇ ਕਰ ਲੈਂਦੀ ਹਾਂ ਨਾ। ਇਹਨੂੰ ਆਪਾਂ ਕਰਤਾ ਸਲੋ ਤੇ, ਚੱਕ ਧਰ ਮੰਜੇ ਮੁੰਜੇ ਉੱਥੇ ਹੀ ਪਏ ਨੇਗੇ।
ਹਾਂ, ਸੂਤ ਜੇ ਨਾਲ।
ਨਹੀਂ, ਇਹ ਉਹ ਹੈਗੀ ਮਾਸੀ, ਦੌਣ ਰਹੇਗੀ ਇਹਦੇ ਵਿੱਚ।
ਹੂੰ, ਨਹੀਂ, ਐ ਨੀ ਕਹਿੰਦੀ, ਊਂ ਆਹੀ ਪੀੜੀ ਕੱਲੀ, ਊਂ ਕਹਿੰਦੇ ਵੀ ਚੌੜੀ ਜ਼ਿਆਦਾ ਲੱਗਦੀ ਜ਼ਿਆਦਾ।
ਪਹਿਲਾਂ ਮੈਂ ਤੁਹਾਨੂੰ ਪੁੱਛ ਰਾਜ ਨੂੰ ਮੈਂ।
ਚੌੜੀ ਇਹ ਤਾਂ ਹੀ ਲੱਗਦੀ ਹੈਗੀ, ਇਹ ਸਾਰੀ ਭਰੀ ਗਈ ਨਾ ਜੇ ਹੁਣ।
ਹਾਂ। ਹੂੰ। ਆਹ ਬਾਹਲੀ ਵੱਡੀ ਕਰਾ ਲਈ ਹੈ।
ਇਹ ਫਿਰ ਇਹ ਗੋਡਿਆਂ ਵਾਲੇ ਵਾਸਤੇ ਹੈਗੀ
ਇਹ ਉੱਚੀ ਹੈ, ਬਹਿ ਕੇ ਤਾਂ ਦੇਖ।
ਹੈਗੀ ਤੇ ਗੋਡੇ ਵਾਲੇ, ਫਿਰ ਰੋਟੀ ਰੂਟੀ ਦਾ ਉਸ ਤਾਂ
ਨਾ, ਜਿਹੜੀ ਕੋਈ ਥੱਲੂਗੀ ਉਹਦੇ ਵਾਸਤੇ ਹੀ ਹੈ ਇਹ।
ਉਹਦੇ ਵਾਸਤੇ, ਹਾਂ, ਸਹੀ ਕਹਿੰਦੇ।
ਹਾਂ, ਪੇੜੇ ਨਹੀਂ ਕਰ ਸਕਦੀ, ਬੇਲ ਨਹੀਂ ਸਕਦੀ ਇਹ ਤੇ ਬੈਠ ਕੇ।
ਹਾਂ, ਕਹਿੰਦੇ, ਹਾਂ, ਤਾਂ ਹੀ ਤਾਂ ਕਹਿੰਦੇ ਥੱਲਣ ਥੱਲਣ ਵਾਲੀ ਤਾਂ ਕੁਰਸੀ ਊਂ ਹੂੰ।
ਬੇਲਣ ਵਾਲੀ ਤਾਂ ਆ ਗਈ, ਕੋਈ ਪ੍ਰੋਗਰਾਮ ਤਾਂ ਹੈ ਨਹੀਂ।
ਰੱਬ ਕਰੂਗਾ ਕੋਈ।
ਚਲੋ ਕੋਈ ਨਾ ਹਨਾ, ਵੀ ਕਿਤੇ ਵੀ ਕੋਈ ਪ੍ਰੋਗਰਾਮ।
ਆ ਹੁਣ ਬੁਣ ਕੇ ਗਈਆਂ ਹੈ।
ਲੈ ਮੈਂ ਬਹਿ ਗਈ।
ਵਧੀਆ, ਇਸ ਤਾਂ ਸਾਰੇ ਦੀ ਬੈਠੇ ਉੱਠੇ,
ਹੋਰ
ਹਾਂ, ਬਹਿ ਗਈ।
ਅਸੀਂ ਨੀ ਵਹਿਮ ਵੂਹਮ ਕਰਿਆ ਕਦੇ, ਉਹ ਤਾਂ ਸਾਰਿਆਂ ਨੇ ਬੈਠ ਬੈਠ ਦੇਖ ਲਿਆ।
ਮੈਂ ਤਾਂ ਉਦੋਂ ਹੀ ਬਹਿ ਗਈ ਸੀਗੀ। ਹਾਂ, ਆ ਸਾਰਿਆਂ ਨੂੰ ਪਹਿਲਾਂ ਬੁਣਨੀ ਸੀਗੀ, ਇਹ ਸਾਰਿਆਂ ਨੂੰ ਲਾਸਟ ਤੇ ਬੁਣੀ ਗਈ ਹੈ।
ਅੱਛਾ।
ਲਮਕ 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 ਲਮਕ।
ਇਹ ਫਿਰ ਮੈਂ ਇੰਨੀ ਬੁਣ ਲਈ ਹੈ, ਇੱਥੇ ਤੱਕ ਬੁਣੀ, ਫਿਰ ਸੂਤ ਮੁੱਕ ਗਿਆ ਉਹ।
ਹਾਂ
ਤੇ ਨਹੀਂ, ਇਹ ਤਾਂ ਵਧੀਆ ਹੋ ਜਾਂਦਾ ਨਾ ਨਾ ਤਾਂ ਸੌ ਪੂਰਾ ਪੈਂਦਾ।
ਫਿਰ ਅੱਗੇ ਨਹੀਂ ਹਰਾ ਪਾਲਾ ਮੋਹ ਪਰ ਬੁਰਾ ਲੱਗਦਾ।
ਹੁਣ ਤਾਂ ਢਿੱਲੀ ਢੁੱਲੀ ਨੀ ਇਹ ਹੁੰਦੀ।
ਹਾਂ, ਨਾ ਉਹ ਹੁਣ ਨਹੀਂ ਹੁੰਦੀ ਹੈਗੀ।
ਨਾ, ਢਿੱਲੀ ਨੀ ਇਹ ਹੁੰਦੀ।
ਉਹ ਸੂਤ ਆਈ ਤਾਂ ਫਿਰ ਦੌਣ ਪਾਉਣੀ ਪੈਂਦੀ ਹੈ।
ਚੱਲੀਏ ਫਿਰ।
ਆ ਤੇ ਊਂ ਇੱਥੇ ਬੈਠ ਕੇ ਊਂ ਆਰਾਮ ਜਾ ਜਾਂਦਾਗਾ।
ਕਿਹੜੀ ਕਰਾਵੇਂਗੀ ਤੂੰ?
ਬਲਾਈ ਸੋਹਣੀ ਪੀੜ੍ਹੀ ਹਟ ਤਾਂ ਮਹਿੰਗੀ ਹੁੰਦੀ ਥੋੜੀ।
ਅੱਛਾ, ਆ ਹੈਗੀ ਪਲਾਸਟਿਕ ਦੇ ਮੇਰੇ ਕੋਲੇ।
ਹਾਂ।
ਇਹ ਨੀਵੀਆਂ ਨੇ।
ਉੱਚੀਆਂ ਨੇ, ਉੱਚੀ ਆ ਸਾਡੀ ਤਾਂ।
ਦੋ ਨੇਗੀਆਂ,
ਹਾਂ ਫਿਰ
ਅੱਛਾ, ਇਹਦੀ ਜਿੱਡੀ ਹੈ।
ਤਿੰਨ। ਇੱਕ ਤਾਂ ਤਾਂ ਨੀਵੀਂ ਹੈਗੀ, ਇਹ ਤੋਂ ਬਿਨਾਂ ਦੋ ਹੋਰ ਨੇ।
ਇਹਦੇ ਇਹਦੇ ਜਿੱਡੀ ਉੱਚੀ ਹੈ ਸਾਡੇ ਤਾਂ।
ਹਾਂ ਹਾਂ, ਇੱਕ ਇੱਥੇ ਪਈ ਹੈ, ਇੱਕ ਉਧਰ ਅੰਦਰ ਹੈਗੀ।
ਫੇਰ
ਤਿੰਨ ਨੇਗੀਆਂ।
ਉਹ ਤਾਂ ਉਹਦੇ ਵੀ ਕਿਹਾ ਕਿ ਖਬਰ ਬਣੀ ਪਈ ਹੋਵੇ।
ਦੇਖ ਲੈਂਦੇ ਚੱਲ।
ਹਾਂ, ਉਹਨਾਂ ਨੂੰ ਐਂ ਕਹਿ ਦਿਓ।
ਆ ਆ ਵੀ ਲੋਟ ਆ ਊਂ ਤਾਂ।
ਹਾਂ, ਆ ਬੈਠਣ ਲਈ ਤਾਂ ਠੀਕ ਰਹਿੰਦੇ ਨੇ।
ਐਡੀ ਚੌੜੀ ਹੋਈ।
ਘੱਟ ਗਈ ਨਹੀਂ ਆ ਮੈਂ ਕਿਹਾ ਸੀ। ਮਕਾਈ ਮਾੜੇ ਥੱਲੇ ਦਾ ਛੋਟੀ ਪੀੜੀ ਚੌੜੀ ਘੱਟ ਲੋਟ ਆਊਗੀ।
ਹਾਂ ਹੀ ਕਹਿੰਦੀ ਮੈਂ ਤਾਂ ਛੋਟੀ ਚੌੜੀ ਆਖਦੀ ਧਾਰਾਂ ਵਾਲੀ ਤਾਂ।
ਹਾਂ।
ਐਡੀ ਚੌੜੀ ਤਾਂ ਕੀ ਕਰਨੀ ਹੈ ਤੈਂ?
ਕਿ ਵਧੀਆ ਰਹੂ
ਐਡੀ
ਐ ਕਿਹੜਾ
ਖੁੱਲੀ ਜੀ।
ਚੌੜੀ।
ਜ਼ਰੂਰੀ ਹੈ, ਜੇ ਆਪਾਂ ਨੂੰ ਵਧੀਆ ਲੱਗੀ ਨਾ ਵੀ ਧਰਾਂਗੇ। ਮੇਰੇ ਆਪ ਹੀ ਚੋਣੀ, ਮੈਂ ਫੱਟੀ ਨਾਲ ਵੀ ਡੰਗ ਲਾਈ ਜਾਊਂ।
ਨਾ, ਮੈਂ ਤਾਂ ਉਹ ਦੂਜੀ ਲਿਆਵੇ ਪਲਾਸਟਿਕ ਦੀ, ਵਧੀਆ
ਪਲਾਸਟਿਕ
ਪਲਾਸਟਿਕ ਦੇ ਤਾਂ ਹੈਗੀਆਂ।
ਹੁੰਦੀ ਹੈ ਨਾ, ਵਧੀਆ, ਹਾਂ, ਵਧੀਆ ਹੁੰਦੀ ਆ ਉਹ।
ਉਹ ਤਾਂ ਮੈਂ ਊਂ ਨਹੀਂ ਲੈ ਕੇ ਗਈ, ਬਹੁਤ ਜੇ ਕਿਤੇ ਮਾੜਾ ਮੋਟਾ ਪੈਰ ਟਿਕ ਗਿਆ ਨਾ ਉਹਦੀ।
ਉਹ ਮਾੜੇ ਜਿਹੇ ਨਾਲ ਜਾਊਗੀ।
ਨਹੀਂ, ਐ ਨੀ ਟੁੱਟਦੀ ਹੈਗੀ।
ਉਧਰ ਲੱਕੜ ਦੀ ਇਹਦੇ ਕੋਲ।
ਅੱਛਾ,
ਸਾਡੇ ਸਾਡੇ ਕੋਲ ਤਾਂ ਵਧੀਆ ਹੈਗੀ।
ਹੂੰ,
ਲੱਕੜ ਦੀ ਭਾਰੀ ਆ
ਕਿਹਦੇ ਕੋਲ ਲੱਕੜ ਦੀ?
ਤੇਰੇ ਕੋਲ,
ਮੇਰੇ ਕੋਲ ਤਾਂ
ਭੈਣੇ, ਚੱਕਣੀ ਔਖੀ।
ਇਹਦੇ ਕੋਲ ਲੱਕੜ ਦੀ ਉਧਰ।
ਲੱਕੜ ਦੀ ਹੈ।
ਹੂੰ।
ਉਹ ਬਸ ਮੈਂ ਜਿੱਥੇ ਧਾਰ ਚੋਣੀ ਉੱਥੇ ਕੁੰਜੇ ਨਾਲ ਲਾ ਕੇ ਧਰੇ ਹੁੰਦੀ ਹੈਗੀ।
ਹਾਂ, ਮੈਂ ਵੀ ਧਰਦੀ ਆ।
ਆਹ ਵਧੀਆ ਉੱਚੀ ਹੈ ਹਨਾ।
ਅਚਾਰ ਚ ਵੀ ਉਹੀ, ਮੈਨੂੰ ਕੁਲਦੀਪ ਕਹਿੰਦਾ ਅਚਾਰ ਚ ਤੂੰ ਹੋਰ ਰੱਖ ਲੈ। ਮੈਂ ਕਿਹਾ ਮੈਂ ਤਾਂ ਫਿਰ ਆਪਦੀ ਇੱਕੋ ਹੀ ਰੱਖਦੀ ਹੈਗੀ, ਕਦੇ ਉੱਧਰ ਲਈ ਕਦੇ ਉੱਧਰ ਲਈ।
ਹਾਂ।
ਐ ਵਧੀਆ ਲੱਗਦੇ ਨੇ ਮਾਸੀ, ਹੈ ਨਾ?
ਵਧੀਆ। ਹੂੰ।
ਤੁਸੀਂ ਹਾਂ, ਚੱਲ ਵਧੀਆ ਹੈਗੀ ਫਿਰ ਇਹ ਗਰਮੀ ਜਿਹਦਾ ਪਤਾ ਲੱਗੂ।
ਆਹ ਘੱਟ ਸੋਹਣੀ ਲੱਗਦੀ ਹੈ। ਨਹੀਂ, ਤੇਰੀ ਮਾਸੀ ਨੇ ਤਾਂ ਹੋਰ ਦੱਸਿਆ ਕੱਪੜਾ, ਕਹਿੰਦੀ ਆਹ ਪਰਸਮ ਦੇ ਸੂਟ ਨਹੀਂ ਹੈਗੇ, ਦੋ ਦੋ ਸੌ ਦੇ ਦੇਈ ਜਾਂਦੇ ਨੇ, ਕਹਿੰਦੀ ਪੰਜ ਮੀਟਰ ਉਹ ਲਿਆ ਕੇ ਲਾ ਦੀ, ਨਾਲ
ਹਾਂ,
ਹੋਰ ਹੋਰ
ਮਿਲਟਰੀ ਮਸਲੇ ਜਾਇਆ ਕਰਨੀ ਕਾਲੇ ਨੇ।
ਸੂਟ ਕੱਪੜੇ ਹੀ ਦਿੰਦੇ ਨੇ ਉਹ।
ਕੱਪੜਾ ਹੋਰ
ਹਾਂ,
ਹਾਂ ਹਾਂ ਹਾਂ,
ਸੂਟ ਹੀ ਲੈ ਲੈ।
ਇੱਕ ਸੂਟ ਦਾ
ਉਹ ਦੂਜੇ ਚਾਦਰਾਂ ਹੀ ਉਹਨਾਂ ਤੋਂ ਬਾਹਲਾ।
ਇੱਕ ਤਾਂ ਬਣਿਆ ਬਣਾਇਆ ਹੁੰਦਾ। ਮਹਾ ਬਣੇ ਬਣਾਏ
ਹਾਂ।
ਨਹੀਂ,
ਸੂਟ ਪਏ ਨੇ ਮੇਰੇ ਤੇ ਨਵੀਂ ਤੋਂ ਵਾਧੂ ਹੀ ਨੇ,
ਹਾਂ, ਨਹੀਂ ਨਹੀਂ, ਐ ਨਹੀਂ ਵੀ ਚੈੱਕ ਜਿਹੇ ਵਾਲੇ ਆਉਂਦੇ ਨੇ ਦੁਕਾਨ ਤੇ, ਚੈੱਕ ਜਿਹੇ ਵਾਲੇ ਆਹ ਹੁਣ ਕੱਢ ਕੱਢ ਸਿੱਟਣਗੇ।
ਦੋ ਕੱਟ ਕੇ ਲਾ ਲੈਣੇ। ਆਹੋ ਆਹੋ, ਪਸ਼ਮ ਜੀ।
ਹਾਂ, ਮੈਂ ਕੱਢ ਕੱਢ
ਹਾਂ, ਉਹ ਧੋਣੇ ਸੌਖੇ।
ਕਹਿੰਦੀ ਦੋ ਸੌ ਦਾ ਦੇ ਦੇਣਗੇ ਉਹ, ਤੇ ਕਹਿੰਦੀ ਤਿੰਨਾਂ ਚਾਰ ਪੀੜੇ ਲੱਗ ਜੂ, ਪੌਣੇ ਹੋ ਜਾਣਗੇ।
ਹੋਰ।
ਦੇਖਦੇ ਆ,
ਮੈਂ ਕਿਹਾ ਉੱਥੇ ਜਾ ਕੇ ਹੀ ਦੇਖਾਂਗੇ ਹੁਣ।
ਕੱਪੜੇ ਦੀ ਵੱਡੀ ਗੱਲ ਹੋਈ ਪਈ ਹੈਗੀ।
ਹੂੰ।
ਕੱਲ ਡਿੱਕੀ ਗਏ ਸਾਰਾ ਦਿਨ, ਉਹ ਭਾਈ ਨਹੀਂ ਆਇਆ ਹੈਗਾ। ਘਰੋਂ ਚਾਦਰਾਂ ਹੀ ਦੇਖੇ ਤੇ ਉਹ ਇੰਨੀ ਵਧੀਆ ਨਹੀਂ ਲੱਗਦੀਆਂ ਹੈਗੀਆਂ ਵੀ ਵਧੀਆ ਨਵਾਂ।
ਆਹ ਪੀੜ੍ਹੀਆਂ ਤਾਂ ਤੁਹਾਡੇ ਨੀਵੀਆਂ ਨੇ ਆਹ ਕੀ।
ਇਹ ਤਾਂ ਨੀਵੇਂ ਮਾਸੀ, ਉਹ ਦੇਖ ਪਈ, ਉਹ ਪਈ ਹੈ।
ਹਾਂ, ਉਹ ਸਾਡੇ ਤੇ ਉੱਚੀ ਆ।
ਫਿਰ ਪਹਿਲਾਂ ਇਹ ਨਹੀਂ, ਪਹਿਲਾਂ ਇਹੋ ਜਿਹੀ
ਇੱਕ ਇਹ ਚ ਬਾਥਰੂਮ ਚ ਹੈਗੀ
ਹੂੰ।
ਬਣਾਉਂਦੇ ਹੁੰਦੇ ਸੀ ਉਦੋਂ,
ਹੈ।
ਹੂੰ।
ਜਦੋਂ ਆਪਾਂ ਬਣਾਈਏ ਉਦੋਂ ਇਹੋ ਜਿਹੀ ਬਣਾਉਂਦੇ ਸੀ, ਨੀਵੇਂ ਨੀਵੇਂ ਜਿਹੇ।
ਆਹ ਤਾਂ ਬਾਹਲਾ ਟਾਈਮ ਹੋ ਗਿਆ ਲਈ ਨੂੰ। ਇਹ ਥੋੜੀ ਸਖਤ ਹੈਗੀ, ਉਹ ਥੋੜੀ ਜਿਹੀ ਕਮਜ਼ੋਰ ਨੇਗੀ।
ਫੇਰ ਸਾਡੇ ਵਾਲੀ ਬਾਈ ਸਖਤ ਹੈਗੀ, ਤਿੰਨ ਚਾਰ ਸੌ ਦੀ ਦਿੱਤੀ ਆ ਉਹ।
ਹਾਂ, ਆਹ ਮਹਿੰਗੀ ਦਿੱਤੀ, ਉਹ ਸਸਤੀ ਹੈਗੀ।
ਹਾਂ, ਵਧੀਆ ਹੀ ਆ। ਚੱਲੀਏ।
ਚੱਲ।
ਮੈਂ ਤਾਂ ਚਾਹ ਬਣਾ ਲੈਂਦੇ ਆ।
ਲੈ ਕੋਈ ਨਹੀਂ ਨਹੀਂ, ਚਾਹ ਨਹੀਂ ਤਾਂ ਦੇਖ ਕੇ ਆਉਂ। ਆ ਲਿਆਂਦਾ ਤੁਸੀਂ ਚਾਹ?
ਨਾ, ਇਹ ਤਾਂ ਮਾਸੀ ਕਹੇਗਾ।
ਨਿੱਘ ਕਿੰਨੀ ਆ ਨਾ ਉਰੇ।
ਹੂੰ
ਰਜਾਈ ਦੀ ਲੋੜ ਨਹੀਂ।
ਐਵੇਂ ਲੱਗਦਾ ਗਾ। ਇਹ ਕੰਮ ਕਰਦੇ ਨੂੰ ਆਪਾਂ ਨੂੰ ਨਿੱਘ ਲੱਗਦੀ, ਜਦੋਂ ਆਪਾਂ ਨਾ ਬੈਠ ਜਾਈਏ ਫਿਰ ਤਾਂ ਠੰਡ ਲੱਗਦੀ ਹੈਗੀ। ਅੱਜ ਹਵਾ ਚੱਲਦੀ ਹੈ, ਹਵਾ ਨਾਲ ਹੁਣ ਫੇਰ ਪਾਲਾ ਹੋ ਜੂ। ਜਿਵੇਂ ਕਹਿੰਦੇ ਹੁੰਦੇ ਨੇ ਪਾਲਾ ਪੋਹ ਦਾ ਨਹੀਂ, ਪਾਲਾ ਮਾਘ ਦਾ ਨਹੀਂ ਨਾ, ਤੇ ਪਾਲਾ ਬਾ ਦਾ ਹੁੰਦਾ ਗਾ। ਇਹ ਕਹਿੰਦੇ ਫੱਗਣ 'ਚ ਵੀ ਠੰਡ ਪੂਰੀ ਕਰ ਦਿੰਦਾ ਹੁੰਦਾ ਗਾ। ਖੇਤ 'ਚ ਵੀ ਛਾਲ ਵਗੈਰਾ ਕਢਾ ਆਉਂਦਾ ਹੁੰਦਾ ਹੈ ਨਾ।
ਇੰਨਾ ਗੁੱਸਾ।
ਹਾਏ ਹਾਏ, ਹਵਾ ਹੈਗੀ, ਰਾਤ ਨੂੰ ਡਰ ਲੱਗਦਾ। ਆ ਨਾ ਦੋ ਇੱਟਾਂ ਰੱਖੀਆਂ ਹੁੰਦੇ ਨੇ, ਫੇਰ ਵੀ ਚੱਕ ਕੇ ਮਾਰਦੀ ਹੈ ਜੈਬ ਦੀ ਬੱਚੀ।
ਹੂੰ। ਕਾਗਜ਼ ਪਾਉਣਾ।
ਹੋਰ ਪਾਈ ਜਾਂਦੀ, ਮੌਸਮ ਖਰਾਬ ਹੈ।
ਮੈਂ ਵੀ ਲੱਗਾ ਨਾਲ।
ਨਾ ਬਸ ਸਿੱਟੂਗੀ।
ਹਾਏ, ਡਿੱਗ ਨਾ ਜਾਇਓ।
ਬਚ ਗਈ।
ਹੇਠਾਂ ਕਰਕੇ ਖਿੱਚੇ ਜੋ।
ਹਾਂ,
ਆ ਡੰਡਾ ਜਿਹਾ ਕਿਵੇਂ ਆ?
ਇਹ ਡੰਡਾ ਵੀ ਤਾਂ ਚੁੱਕਣ ਵਾਸਤੇ।
ਕਿਵੇਂ ਮਿੱਟੀ
ਉਹ ਮਿੱਟੀ ਜਿਹੜੀ ਪਾਈ ਹੋਈ ਹੈਗੀ, ਨਾਲੇ ਲਾਤੀ ਸੀ ਉਧਰ, ਉਹੀ ਰਹਿ ਜਾਂਦੀ ਥੋੜੀ ਬਹੁਤੀ।
ਜੰਮ ਜਾਂਦੀ ਹੈ ਹੇਠਾਂ।
ਹੂੰ
ਜੰਮ ਜਾਂਦੀ ਹੈ ਹੇਠਾਂ।
ਲੈ ਭਾਈ, ਚਲੋ ਬੰਦ ਕਰ ਦੇ।
ਕਹਾਂ ਤੱਕ ਉਹ ਕਰਕੇ ਆਉਣਾ ਪਊ ਮਾੜਾ ਜਿਹਾ, ਜੇ ਖੂੰਜੇ ਚ ਪਾਣੀ ਪੈ ਗਿਆ ਨਾ।
ਹੁਣ ਇੱਟਾਂ ਰੱਖੋਗੇ ਤੇ?
ਕੁਛ ਨਹੀਂ ਰੱਖਦੀ ਐ ਤਾਂ ਕੁਛ ਨਹੀਂ ਹੁੰਦਾ। ਐ ਸਾਰਾ ਨਹੀਂ ਖਿੱਚਿਆ ਗਿਆ, ਕੁਛ ਤਾਂ ਪਿਆ ਉੱਤੇ। ਵਿੱਚ ਦਾ ਪਾਣੀ ਇਹਦੇ ਜਾਊ, ਪਾਟਾ ਤਾਂ ਹੋਈ ਹੈ ਵੀ ਚਲੋ ਫਿਰ ਵੀ ਕੁਛ ਤਾਂ ਸੁੱਕ ਸੁੱਕ ਜਿਵੇਂ ਇੱਥੋਂ ਚਾਰ ਭਿੱਜ ਕੇ ਖਰਾਬ ਹੋ, ਉਹ ਨਹੀਂ ਹੁੰਦੀ। ਪਾਣੀ ਤਿਲਕ ਹੀ ਜਾਊ। ਚਲੇ ਤੋਂ ਇਹ ਕੰਮ ਬੜਾ ਵੱਡਾ ਹੈਗਾ। ਜਦੋਂ ਆਪਾਂ ਕੱਖ ਲਿਆਉਣਗੇ, ਉਹ ਤਾਂ ਚੱਲ ਮਸ਼ੀਨ ਅੰਦਰ ਹੁੰਦੀ ਹੈਗੀ, ਅੰਦਰ ਹੀ ਟੋਕਾ ਕਰਕੇ ਰੱਖ ਦਿੰਦੇ ਆ ਨਾ, ਉਹਦਾ ਕੋਈ ਡਰ ਨਹੀਂ ਹੁੰਦਾ। ਉਹ ਵੀ ਖੁੰਝਾ ਜਿਹਾ ਚੱਕੀ ਆ ਮੈਂ ਹੁਣ। ਅੱਜ ਕਿੰਨੇ ਦਿਨਾਂ ਬਾਅਦ ਆਏ ਨੇ ਕੁੱਤੀਏ ਕਤੂਰੇ ਨੂੰ ਲੈ ਕੇ। ਪਾਈ ਪੀ ਲੱਸੀ ਤੁਹਾਡੀ, ਪੀ ਲੋ। ਰੋਟੀ, ਲੱਡੂ, ਇਹਨਾਂ ਬਿਨਾਂ ਸਾਰਾ ਕੁਝ ਵਾਧੂ ਹੋ ਜਾਂਦਾ ਜਦੋਂ ਇਹ ਆਉਂਦੀਆਂ ਨਹੀਂ ਹੈਗੀਆਂ। ਹੁਣ ਅਸੀਂ ਥੋੜਾ ਜਿਹਾ ਗੇਟ ਵੀ ਵੱਧ ਲਾ ਕੇ ਰੱਖਦੇ, ਜਮੀ ਨੀ ਅੰਦਰ ਵੜਨ ਦਿੰਦੇ, ਕਿਉਂਕਿ ਫਿਰ ਬਿੱਲੀਆਂ ਡਰਦੀਆਂ ਨੇ, ਉਹ ਸਾਰਾ ਦਿਨ ਹੀ ਘਰੋਂ ਨਹੀਂ ਜਾਂਦੀਆਂ ਹੈਗੀਆਂ। ਫਿਰ ਅਸੀਂ ਗੇਟ ਹੀ ਲਾਈ ਰੱਖਦੇ ਹਾਂ। ਬਾਕੀ ਇਹ ਤੰਗ ਵੀ ਬਾਹਲਾ ਕਰਦੇ ਨੇ ਭਾਈ, ਬਾਹਲਾ ਕੁਛ ਆ ਜਾਂਦਾ ਗਾ ਨਾ। ਤੇ ਚਲੋ ਜੀ, ਹੁਣ ਆਪਾਂ ਸਾਰੇ ਕੰਮ ਧੰਦੇ ਕਰ ਲਏ, ਹਜੇ ਰੋਟੀ ਰਹਿੰਦੀ। ਅੱਜ ਸੁਨੇਹਾ ਧਾਰਾਂ ਕੱਢ ਲੀਆਂ, ਸੁਨੇਹਾ ਕੰਮ ਨਿਬੇੜ ਲਿਆ। ਠੰਡ ਕਰਕੇ ਹਵਾ ਅੱਜ ਚੱਲਦੀ ਸੀ ਨਾ, ਮੈਂ ਮੌਸਮ ਤੋਂ ਡਰ ਗਈ, ਮੈਂ ਕਿਤੇ ਹੋਰ ਨਾ ਵੀ ਕਣੀਆਂ ਕੁਣੀਆਂ ਦਾ ਕਿਹੜਾ ਪਤਾ ਲੱਗਦਾ ਹੁੰਦਾ ਹੈਗਾ। ਆ ਗਈ, ਬਹਿ ਜਾ ਹੁਣ ਇੱਥੇ। ਉਹ ਨਾਗੀ ਮਾਸੀ ਕੇ ਘਰ ਨੂੰ ਡਰਦੀ ਦੇਖ ਕੇ। ਤੇ ਹੁਣ ਆਪਾਂ ਰੋਟੀ ਬਣਾਉਂਦੇ ਹੈਗੇ। ਪਾਪਾ ਜੀ ਅੱਜ ਲੇਟ ਆਏ ਨੇ, ਹੁਣ ਦੁੱਧ ਪਾਉਣ ਗਏ ਨੇਗੇ, ਬੈਠੇ ਹੋਣਗੇ ਕਿਤੇ ਨਾ। ਤੇ ਹੁਣ ਰੋਟੀ ਬਣਾ ਕੇ ਖਾਂਦੇ ਆ। ਬਲੌਗ ਦਾ ਆਪਾਂ ਕਰ ਦਿਆਂਗੇ ਐਂਡ। ਮਿਲਾਂਗੇ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਮਿਲਾਂਗੇ ਕੱਲ ਨੂੰ ਆਪਾਂ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।